ਵਾਟਰ ਘੁਮਾ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ। ਅੱਜ ਜੋਤੂ ਹੋਣਾਂ ਦੀਆਂ ਛੁੱਟੀਆਂ ਦਾ ਪਹਿਲਾ ਦਿਨ ਆ, 30 ਮਈ, ਤੇ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਹੈਗਾ ਵਾ ਸ਼ਹਾਦਤ ਦਿਹਾੜਾ ਵੀ ਅੱਜ ਉਹਨਾਂ ਦਾ। ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ। ਵਾਹਿਗੁਰੂ ਸਾਰਿਆਂ ਨੂੰ ਸਬਰ ਸੰਤੋਖ ਬਖਸ਼ੇ। ਤੇ ਆਹ ਮੈਂਗੋ ਰਹਿ ਗਏ ਸਾਡੇ ਇੱਥੇ ਤੇ ਸਿਰਫ ਦੋ, ਬਾਕੀ ਬੂਰ ਝੜ ਗਿਆ ਤੇ ਅਮਰੂਦ ਤੇ ਬਹੁਤ ਜ਼ਿਆਦਾ ਲੱਗੇ ਆ। ਇਹ
500 ਤੋਂ ਜ਼ਿਆਦਾ।
500 ਤੇ ਨਹੀਂ, 5000 ਦੀ ਗੱਲ ਕਰ ਪੁੱਤ, ਬਹੁਤ ਜ਼ਿਆਦਾ, 1000, 2000 ਕੀ ਗਿਣੇ ਹੀ ਨਹੀਂ ਜਾ ਸਕਦੇ। ਇੱਕ ਤੇ ਕੈਮਰੇ 'ਚ ਨਾ ਵੇਖਦੀ ਵੀ ਨਹੀਂ ਉਹੋ ਜਿਹੀ ਚੀਜ਼।
ਤੇ ਇਹ ਫਿਰ ਚਾਰ ਪੌਦਿਆਂ ਤੇ ਲੱਗੇ ਨਾ ਮੰਮਾ?
ਹਾਂ, ਇੱਕ ਆਹ ਬਲੈਕ ਆ ਅਮਰੂਦਾਂ ਦਾ ਬੂਟਾ, ਵੇਖੋ ਇਹਨੂੰ ਬਲੈਕ ਲੱਗ ਗਏ ਅਮਰੂਦ। ਤੇ ਇੱਕ ਆਹ ਵਾ ਬੂਟਾ, ਇਹਨੂੰ ਵੀ ਲੱਗੇ ਆ। ਤੇ ਉਹ ਜਿਹੜਾ ਬੂਟਾ ਨਾ ਪਰੇ, ਉਹਨੂੰ ਲੱਗੇ ਤੇ ਹੈਗੇ ਸੀ ਪਰ ਝੜ ਗਿਆ ਵਾ ਬੂਰ ਜਿਹਾ। ਤੇ ਆਹ ਸਾਡਾ ਮੁੰਡੂ ਆ ਫੜਾ ਆ ਰੇਹੜੀ।
ਤੇ ਮੈਂ ਵੇਖਿਆ।
ਹੈਗੇ ਹੁਣ?
ਮੈਂ ਮਤਲਬ ਕਿ ਉਹ ਗੰਢੇ, ਉਹ ਜਿਹੜੇ ਹੁੰਦੀ ਆ।
ਹਾਂ, ਨਾ ਲਾਈਂ ਪੁੱਤ ਇਹਦੇ ਤੇ, ਇਹ ਚਿਪਕ ਜਾਣਾ ਈ ਪੱਕਾ ਫਿਰ। ਤੇ ਅਸੀਂ ਚੱਲੇ ਆਂ ਬਾਪੂ ਕੇ ਘਰੋਂ ਲੈਣ ਭਿੰਡੀਆਂ ਤੇ ਛੱਲੀਆਂ ਤੇ ਗੰਨੇ। ਤੇ ਆਹ ਵੇਖੋ ਜਿਹੜਾ ਕਮਾਦ ਸਰ ਨੇ ਬੀਜਿਆ ਸੀ ਦੁਬਾਰਾ, ਕਿੰਨਾ ਹੋ ਗਿਆ ਵਾ ਵੱਡਾ ਵੱਡਾ। ਤੇ ਆਹ ਲਿਫਾਫੇ ਲਫੂਫੇ ਪਰੇ ਕਰਨ ਵਾਲੇ ਇਹਦੇ ਚੋਂ। ਤੇ ਆਹ ਸਾਡਾ ਅਨਾਰ ਦਾ ਬੂਟਾ ਵੀ ਤੁਰ ਪਿਆ ਵਾ, ਸਰ ਨੇ ਇਹਨੂੰ ਬੰਨ੍ਹਤਾ ਸੀ ਲੱਕੜ ਲਾ ਕੇ ਰੱਸੀ ਰੁੱਸੀ ਨਾਲ। ਵੇਖੋ ਕਿੰਨਾ ਸੋਹਣਾ ਹੋ ਗਿਆ ਨਾ। ਤੇ ਅੱਜ ਛੁੱਟੀ ਤੇ ਸਾਰੇ ਜਾਣੇ ਲੱਗੇ ਫੇਰ ਸਾਫ ਸਫਾਈਆਂ ਤੇ। ਇੱਧਰ ਸਾਡੇ ਖਲਾਰਾ ਤਾਂ ਵਾ ਵੀ ਆਹ ਸਾਡੇ ਪੋਰੇ ਜਿਹੜੇ ਆ ਨਾ, ਇਹਨਾਂ ਦਾ ਥੋੜ੍ਹਾ ਸਿਸਟਮ ਜਿਹਾ ਖਰਾਬ ਹੋਇਆ, ਢੱਕਣ ਢੁੱਕਣ ਟੁੱਟੇ ਸੀ ਤੇ ਮਿਸਤਰੀ ਲਾ ਕੇ ਇਹਦਾ ਕੰਮ ਸ਼ਾਇਦ ਅਸੀਂ 1-2 ਤਰੀਕ ਦੇ ਲਾਗੇ ਸ਼ੁਰੂ ਕਰਾਈਏ। ਇਸ ਕਰਕੇ ਥੋੜ੍ਹਾ ਖਲਾਰਾ ਜਿਹਾ ਵਾ ਇੱਧਰ। ਬੋਲਦੇ ਨਹੀਂ। ਅਸੀਂ ਚੱਲੇ ਸੀ, ਮੈਂ ਕਿਹਾ ਨਾਲੇ ਨਾ ਬਾਪੂ ਘਰੋਂ ਭਿੰਡੀਆਂ ਡੈਡੀ ਨੂੰ ਕੱਲ੍ਹ ਕਹਿੰਦੇ ਸੀ ਤੋੜ ਲਿਆਈਏ, ਹਵਾ ਜਿਹੀ ਵਗਣ ਡਈ। ਹਾਂਜੀ।
ਮੰਮਾ, ਸਾਰੇ ਜਾਣੇ ਸਫਾਈਆਂ ਤੇ ਨਹੀਂ ਲੱਗੇ?
ਸਾਰੇ ਜਾਣੇ ਨਹੀਂ ਲੱਗੇ ਆ। ਆਹ ਜਿਹੜੇ ਤਿੰਨ ਜਾਣੇ ਆ, ਇਹ ਖੇਡ ਰਹੇ ਆ ਤੇ ਸਰ ਸਫਾਈਆਂ ਕਰ ਰਹੇ ਆ ਤੇ ਅਸੀਂ ਵਿਹਲੇ ਵੀਡੀਓ ਬਣਾ ਰਹੇ ਆ। ਚਲ ਆ ਜਾ ਤੂੰ, ਆਪਾਂ ਭਿੰਡੀਆਂ ਲੈ ਕੇ ਆਈਏ ਬਾਪੂ ਘਰੋਂ। ਤੂੰ ਕਿੱਥੇ ਚੱਲਿਆ ਮੰਨੂ? ਇੱਧਰ ਆ। ਅਸੀਂ ਚੱਲੇ ਜੇ ਫਿਰ, ਨਾਲੇ ਛੱਲੀਆਂ ਵੀ ਇੱਕ ਦੋ ਲੈ ਆਈਏ। ਹਾਂਜੀ, ਤੁਸੀਂ ਇੱਥੇ ਰਹਿਣਾ ਮੰਡਲੀ ਨੇ। ਚੱਲ ਜਾ ਤੂੰ, ਆ ਜਾ, ਆਪਾਂ ਚੱਲੀਏ ਪੁੱਤ।
ਜਦ ਤੇਰੀ ਅਸੀਂ ਜੋੜਤੀ ਉਹ ਪੱਕੀ ਹੋ।
ਆਹ ਵੇਖੋ, ਆਹ ਪੱਕਾ ਜੋੜੀ ਜਾਂਦਾ ਜੇ ਇਹਨੂੰ ਤੇ ਇਹ ਮੁੜ ਕੇ ਖਰਾਬ ਹੋ ਜਾਣੀਆਂ। ਨਾ ਕਰ ਮੰਨੂ, ਪੁੱਠੇ ਕੰਮ ਨਾ ਕਰਿਆ ਕਰ।
ਲਾ, ਲਾ ਇਹਨੂੰ, ਲਾ।
ਲਾ ਇਹਨੂੰ ਹੁਣੇ ਲਾ। ਨਾ ਜੋੜ ਪੁੱਤ, ਨਾ ਜੋੜ। ਇਹ ਮੁੜ ਕੇ ਖਰਾਬ ਜਿਹੀ ਹੋ ਜਾਣੀ ਆ ਸਾਰੀ। ਤੂੰ ਫਿਰ ਕੁੱਟ ਖਾਣੀ, ਹੋਰ ਤੇ ਕੋਈ ਹੱਲ ਨਹੀਂ ਤੇਰਾ। ਬਾਕੀ ਜੀ ਸਾਡੇ